ਨਾ ਛੇੜ ਅਵੱਲੇ ਰਾਗਾਂ ਨੂੰ, ਨਾ ਛੇੜ ਅਵੱਲੇ ਰਾਗਾਂ ਨੂੰ, ਹੁਣ ਦਰਦ ਸੁਣਾਇਆ ਨਹੀਂ ਜਾਣਾ। ਇਸ ਜ਼ਖ਼ਮੀ ਹੋਈ ਸਰਗਮ ਤੋਂ ਕੋਈ ਸੁਰ ਲਗਾਇਆ ਨਹੀਂ ਜਾਣਾ। ਨਾ ਛੇੜ ਅਵੱਲੇ ਰਾਗਾਂ ਨੂੰ। ਅੱਜ ਨਜ਼ਰਾਂ ਦੇ ਅਸਮਾਨਾਂ ਤੇ ਗਿਰ ਜਾਂਦਾ ਪਾਰਾ ਵਾਰਾ ਹੈ। ਰੀਝਾਂ ਦੇ ਖਿੜਦੇ ਬਾਗਾਂ ਤੇ ਕੰਡਿਆਂ ਦਾ ਕੂੜ ਪਸਾਰਾ ਹੈ। ਹੁਣ ਫੁੱਲਾਂ ਵਰਗੇ ਸ਼ਬਦਾਂ ਦਾ ਕੋਈ ਗੀਤ ਬਣਾਇਆ ਨਹੀਂ ਜਾਣਾ। ਇਸ ਜ਼ਖ਼ਮੀ ਹੋਈ ਸਰਗਮ ਤੋਂ ਕੋਈ ਸੁਰ ਲਗਾਇਆ ਨਹੀਂ ਜਾਣਾ। ਨਾ ਛੇੜ ਅਵੱਲੇ ਰਾਗਾਂ ਨੂੰ। ਨਾ ਚਿੜੀ ਦੀ ਚੂਕਣ ਕਿਧਰੇ, ਨਾ ਮੋਰਾਂ ਦੀ ਰੁਣ ਝੁਣ ਹੈ। ਨਾ ਬੋਟਾਂ ਲਈ ਦਾਣਾ ਪਾਣੀ, ਨਾ ਮਹਿਕਾਂ ਲਈ ਰੁਮਕਣ ਹੈ। ਮਾਲੀ ਦੇ ਵਹਿਸ਼ੀ ਖੰਜਰ ਤੋਂ, ਮਾਲੀ ਦੇ ਵਹਿਸ਼ੀ ਖੰਜਰ ਤੋਂ ਕਲੀਆਂ ਨੂੰ ਬਚਾਇਆ ਨਹੀਂ ਜਾਣਾ। ਇਸ ਜ਼ਖ਼ਮੀ ਹੋਈ ਸਰਗਮ ਤੋਂ ਕੋਈ ਸੁਰ ਲਗਾਇਆ ਨਹੀਂ ਜਾਣਾ। ਨਾ ਛੇੜ ਅਵੱਲੇ ਰਾਗਾਂ ਨੂੰ। ਜਦ ਅਕਲਾਂ ਵਾਲੇ ਅੰਬਰ ਤੇ ਸ਼ਾਹ ਕਾਲੇ ਬੱਦਲ ਛਾ ਜਾਂਦੇ, ਫਿਰ ਖੇਖਣ ਹਾਰੇ ਸਮਿਆਂ ਨੂੰ ਸਭ ਭਰਮ ਭੁਲੇਖੇ ਭਾ ਜਾਂਦੇ। ਪਰ ਫੁੱਟਦੀ ਨਵੀਂ ਕਰੂੰਬਲ ਨੂੰ, ਪਰ ਫੁੱਟਦੀ ਨਵੀਂ ਕਰੂੰਬਲ ਨੂੰ ਹੁਣ ਹੋਰ ਦਬਾਇਆ ਨਹੀਂ ਜਾਣਾ। ਇਸ ਜ਼ਖ਼ਮੀ ਹੋਈ ਸਰਗਮ ਤੋਂ ਕੋਈ ਸੁਰ ਲਗਾਇਆ ਨਹੀਂ ਜਾਣਾ। ਨਾ ਛੇੜ ਅਵੱਲੇ ਰਾਗਾਂ ਨੂੰ, ਨਾ ਛੇੜ ਅਵੱਲੇ ਰਾਗਾਂ ਨੂੰ।